ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਬੱਚੇ ਜੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ, ਜੋ ਬਹੁਤ ਛੋਟੀ ਉਮਰ ਦੇ ਹਨ, ਬੱਘੀ ਦੇ ਵਿੱਚ ਬਿਠਾਲ ਕੇ ਮਾਤਾ ਗੁਜਰੀ ਦੇ ਨਾਲ ਸਿਪਾਹੀ ਉਹਨਾਂ ਨੂੰ ਮੋਰਿੰਡੇ ਦੀ ਜੇਲ੍ਹ ਵੱਲ ਲਿਜਾ ਰਹੇ ਹਨ। ਹੱਥਾਂ ਨੂੰ ਹੱਥਕੜੀਆਂ ਲੱਗੀਆਂ ਹਨ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਹਨ। ਰਸਤੇ ਵਿੱਚ ਲੜਕੀਆਂ ਕੁਝ ਖੂਹ ਤੋਂ ਪਾਣੀ ਭਰ ਰਹੀਆਂ ਹਨ ਤੇ ਉਹਨਾਂ ਨੂੰ ਦੇਖ ਕੇ ਆਪਸ ਵਿੱਚ ਗੱਲਾਂ ਕਰਦੀਆਂ ਹਨ ਕਿ ਕਿੰਨੇ ਸੋਹਣੇ ਬੱਚੇ ਹਨ, ਬੜੇ ਮਾਸੂਮ ਹਨ, ਛੋਟੀ ਉਮਰ ਹੈ, ਲੱਗਦਾ ਹੈ ਕਿ ਆਪਣੀ ਦਾਦੀ ਦੇ ਨਾਲ ਬੈਠੇ ਹਨ, ਲੱਗਦਾ ਨਹੀਂ ਹੈ ਕਿ ਇਹਨਾਂ ਨੇ ਕੋਈ ਜ਼ੁਲਮ ਕੀਤਾ ਹੋਵੇਗਾ। ਚਲੋ, ਇਹਨਾਂ ਸਿਪਾਹੀਆਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਮਾਸੂਮ ਬੱਚਿਆਂ ਨੂੰ ਛੁਡਵਾ ਲੈਂਦੇ ਹਾਂ। ਤੇ ਉਹ ਆਪਸ ਵਿੱਚ ਗੱਲਾਂ ਕਰਦੀਆਂ ਹਨ। ਇਸ ਕਵਿਤਾ ਦੇ ਵਿੱਚ ਦਾਸ ਆਪ ਜੀ ਦੇ ਨਾਲ ਸਾਂਝ ਪਾ ਰਿਹਾ ਹਾਂ। ਹੁਸਨਾਂ ਦਿਆਂ ਦੇਸਾਂ ਤੋਂ, ਮਾਲਕ ਦਰਵੇਸ਼ਾਂ ਤੋਂ, ਸੂਰਜ ਚੰਨ ਤਾਰੇ ਸਾਰੇ ਤੱਕ ਕੇ ਸ਼ਰਮਾ ਰਹੇ ਨੇ। ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ? ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ? ਯੂਸਫ ਤੋਂ ਸੋਹਣੇ ਲੱਗਦੇ, ਤੱਕਿਆਂ ਭੁੱਖ ਲਹਿੰਦੀ ਐ। ਖੂਹੇ ਤੋਂ ਭਰਦੀਆਂ ਕੁੜੀਆਂ ਇੱਕ ਦੂਜੀ ਕਹਿੰਦੀ ਐ, ਲਛਮਣ ਤੇ ਰਾਮ ਚੰਦ ਜਿਉਂ ਜਾ ਰਹੇ ਨੇ ਸੰਤ ਬੰਤ ਜਿਉਂ। ਫੁੱਲਾਂ ਤੋਂ ਸੋਹਣੇ ਮੁਖੜੇ ਸਭਨਾਂ ਨੂੰ ਭਾ ਰਹੇ ਨੇ। ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ? ਦੁਨੀਆ ਤੇ ਜਿੰਨੇ ਸੋਹਣੇ ਉਹਨਾਂ ਤੋਂ ਸੋਹਣੇ ਨੇ। ਬੱਘੀ ਵਿੱਚ ਬੈਠੀ ਮਾਤਾ ਪੋਤੇ ਉਹਦੇ ਹੋਣੇ ਨੇ। ਰਾਜੇ ਦੇ ਰਾਜ ਦੁਲਾਰੇ, ਸਾਰੀ ਦੁਨੀਆ ਤੋਂ ਨਿਆਰੇ। ਵਿਛੜੇ ਕਿਸਮਾਂ ਦੇ ਕੋਲੋਂ ਝੂਰ ਕੁਝ ਖਾ ਰਹੇ ਨੇ। ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ?
ਲਾਲਚ ਬਸ ਇਹਨਾਂ ਤਾਈਂ ਜਿਸ ਨੇ ਫੜਵਾਇਆ ਏ, ਉਸ ਨੂੰ ਨਾ ਨਰਕ ਝੱਲਣਗੇ, ਕੁੜੀਆਂ ਫਰਮਾਇਆ ਏ। ਇਹਨਾਂ ਤੇ ਰਹਿਮ ਕਮਾਵੋ, ਅੱਲਾ ਤੋਂ ਕੁਝ ਸ਼ਰਮਾਵੋ। ਛੱਡ ਦੇਵੋ ਇਹਨਾਂ ਤਾਈਂ, ਐਵੇਂ ਕਿਉਂ ਸਤਾ ਰਹੇ ਹੋ? ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ? ਹੌਕੇ ਭਰ ਦੱਸਿਆ ਆ ਕੇ ਸਭਨਾਂ ਨੇ ਪਰਵਾਰਾਂ ਨੂੰ, ਇਹਨਾਂ ਨਾਲ ਕਿਵੇਂ ਬੀਤੂ ਕਰਦੇ ਵਿਚਾਰਾਂ ਨੂੰ। ਲੈ ਗਏ ਮੋਰਿੰਡੇ ਵੱਲ ਨੂੰ, ਹੋਣੇ ਨਹੀਂ ਦਰਸ਼ਨ ਕੱਲ੍ਹ ਨੂੰ। ਛੱਡ ਦੇਵੋ ਇਹਨਾਂ ਤਾਈਂ, ਐਵੇਂ ਕਿਉਂ ਸਤਾ ਰਹੇ ਹੋ? ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ? ਇਹ ਜੋੜੀ ਹੰਸਾਂ ਦੀ ਕਿੱਧਰ ਲਈ ਜਾ ਰਹੇ ਨੇ ਹੋ?